ਇਹ ਨਾਲੋਂ ਤੋਂ ਦ੍ਰਿਮੇਂ ਮਨਿੰਦਰ ਸਿੰਘਾ ਪਿੰਲੀ ਲੋਖਰਤ ਪਿੰਡ ਮੇਰਾ ਹੀ ਸਾਡੇ ਲਾਗ ਪਿੰਡ ਕੋੜ ਦਾ ਮੇਰਾ ਸਾਡਾ ਹੀ ਕੋੜ ਪਿੰਡ ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ ਗੱਡੀ 'ਚ ਬੈਠਣ ਲੱਗੇ ਨਾਲ ਵੀ ਇੱਕ ਠੰਡੇ ਵਾਲੀ ਗੱਡੀ ਖੜੀ ਸੀਗੀ ਹਾਂ ਤੇ ਉਹਨਾਂ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਝ ਵੀ ਕਹ ਲਓ ਨਾਲ ਲੱਗ ਗਿਆ ਤੇ ਉਹਨਾਂ ਨੂੰ ਡੰਡ ਲੱਗ ਗਿਆ ਜਿਸ ਕਾਰਨ ਉਹਨਾਂ ਦੀ ਜਾਨ ਚਲੀ ਗਈ ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵੀ ਐਸੀ ਗੱਡੀਆਂ 'ਚ ਸਖਤ ਨੋਟਿਸ ਦੇ ਕੇ ਪਰਚਾ ਦਰਜ ਕਰਨਾ ਚਾਹੀਦਾ ਵਾ ਜੇ ਉਹਨਾਂ ਕਰਕੇ ਸਾਡੋ ਵੀ ਡਾੜਾ ਘਾਟਾ ਪਿਆ ਦੋਸਤ ਜੀ ਕੱਲਾ ਇੱਕ ਸਿੱਧਾ ਹੀ ਕੰਮ ਪਾਇਆ ਸੀ ਕਿ ਉਹਦੀ ਗੱਡੀ ਨਿਕਲੀ ਸੀ ਟ੍ਰੈਕ ਕਰਦੀ ਗਈ। ਉਹਦੀ ਮਾਤਾ ਦਾ ਨਾਮ ਕੀ ਸੀ ਤੋਂ ਦੱਸਣਾ ਨਾਮ ਗੁਰਮੀਤ ਵਰਦੀ ਦਾ ਜੀ। ਕਿੰਨੀ ਉਮਰ ਸੀ ਉਹਨਾਂ ਦੀ? ਉਹਨਾਂ ਦੀ ਉਮਰ 50 ਸਾਲ ਤੋਂ 55 ਸਾਲ ਦੇ ਵਿਚਕਾਰ ਸੀ ਜੀ। ਜਿਹੜੀ ਗੱਡੀ ਖੜੀ ਸੀ ਉਹ ਕੋਲ ਖੜਾ ਗਏ ਸੀ ਕਿ ਤੁਸੀਂ ਠੰਡ ਪੀਣ ਲੱਗੇ ਸੀਗੇ ਕੁਝ। ਨਹੀਂ ਨਹੀਂ ਉਹ ਤਾਂ ਗੱਡੀ ਖੜਾ ਕੇ ਰਸੜ ਛੱਡ ਕੇ ਗਿਆ ਹੋਇਆ ਸੀਗਾ। ਅੱਛਾ। ਉਸ ਟਾਈਮ ਸੀ ਕੋਈ ਠੰਡੇ ਨੇ ਕੋਈ ਨਹੀਂ। ਇਹ ਇਹਦੀ ਗਲਤੀ ਹੈ ਪ੍ਰਸ਼ਾਸਨ ਨੂੰ ਜੱਪੜਾ ਚਾਹੀਦਾ ਵਾ। ਪ੍ਰਸ਼ਾਸਨ ਨੂੰ ਉਹਦੀ ਕਾਰਵਾਈ ਕਰਨੀ ਚਾਹੀਦੀ ਆ। ਇੱਕ ਹਜ਼ਾਰਾਂ ਲੋਕਾਂ ਦੀ ਜਾਨ ਜਾ ਸਕਦੀ ਹੈ। ਤੇ ਜੇ ਗੱਡੀ ਵਾਲਾ ਕੋਈ ਹੈ ਕੋਈ ਨਹੀਂ ਸੀ ਕੋਈ ਨਹੀਂ ਸੀ ਖੜਕਾਈ ਗੱਡੀ ਪੰਨੀ ਵੀ ਗੱਡੀ ਉਹ ਜੀ ਮਾੜੀ ਮੋਟੀ ਹੱਥ ਜਦ ਮਾਰਿਆ ਜੀ ਕਦੀ ਕੋਈ ਨਿਕਲਿਆ ਨਹੀਂ ਸੋਦੇ ਕੋਈ ਨਹੀਂ ਉਹਦੀ ਵੀਡੀਓ ਹੈਗੀ ਗੱਡੀ ਦੀ ਬਣਾਈ ਹੋਈ ਆ ਪ੍ਰਸ਼ਾਸਨ ਨੂੰ ਮੈਂ ਦਊਗਾ ਉਹ ਪੱਚਾ ਦਾ ਚ ਕਰਵਾ ਦੇ ਤੇ ਮਾਤਾ ਇਹਨਾਂ ਕੋਣ ਕੋਣ ਸੀ ਬਾਤਾਂ ਨੇ ਮੈਂ ਜਿਕੇ ਹੁਣੇ ਘਰ ਦੇ ਸੀਗੀ ਸਾਡੀ ਫੈਮਿਲੀ ਉਹ ਸੀਗੀ ਸਾਰੀ ਜੀ ਹਾਂ ਤਾਂ ਜੀ ਕੀ ਨਾਮ ਹੈ ਤੁਹਾਡਾ ਜੀ ਨਾਮ ਮੇਰਾ ਸਰਜੀਤ ਸਿੰਘ ਹੈ ਜੀ ਕਿਹੜਾ ਪਿੰਡਾ ਜੀ ਨੀਲੋਂ ਖੁਰਦ ਇੱਕ ਕੀ ਮਾਮਲਾ ਹੋਇਆ ਕਹਿੰਦਾ ਕੋਟ ਦੇ ਮੇਲੇ ਦੇ ਵਿੱਚ ਇੱਕ ਮਾੜੀ ਡੈਥ ਹੋਈ ਹੈ ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟਗੰਗੂ ਰਹਿ ਨਾਗ ਭਾਗ ਦਾ ਮੇਲਾ ਲੱਗਦਾ ਉਸ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ-ਨੇੜੇ ਪਿੰਡਾਂ ਦੀ ਆਸਤਾ ਸਾਡੇ ਅਸੀਂ ਮੱਥਾ ਟੇਕਣ ਜਾਂਦੇ ਹਰ ਸਾਲ ਦੀ ਤਰ੍ਹਾਂ ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਜਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ ਇੱਕ ਨਾਲ ਗੱਡੀ ਖੜੀ ਸੀ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੈ ਜੀ ਕਿਹੜੀ ਗੱਡੀ ਸੀ ਗੱਡੀ ਉਹ ਕੋਈ ਠੰਡੇ ਵਾਲੀ ਸੀ ਜਿਹੜੀ ਮਤਲਬ ਆਮ ਆਪਾਂ 1000 ਰੁਪਏ ਦਾ ਠੰਡਾ ਪੀਂਦੇ ਆ ਤੇ ਮਤਲਬ ਉਹਨਾਂ ਇਹਨਾਂ ਨੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਜਦ ਇਹਨਾਂ ਨੇ ਬਾਅਦ ਵਿੱਚ ਦੇਖਿਆ ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਸੀ ਜਿਹਦੀ ਇਹਨਾਂ ਕੋਈ ਵੀਡੀਓ ਵੀ ਹੈ ਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗਰਮੀਤਕੌਰ ਦੀ ਡੈਥ ਹੋ ਗਈ ਤੇ ਜਿਹੜਾ ਮਤਲਬ ਉਹ ਬੰਦਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ ਕੀ ਦੀ ਪੁਲਿਸ ਕੰਪਲੇਂਟ ਕਰਤੀ ਜੀ ਪੁਲਿਸ ਕੰਪਲੇਂਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਏ ਇਹਨਾਂ ਨੇ ਮੌਸਚਰੀ ਦੇ ਵਿੱਚ ਮਤਲਬ ਡੈਡ ਬੋਡੀ ਰੱਖਤੀ ਹੈ ਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਉਹ ਜੇ ਮਦਦ ਕੀਤੀ ਜਾਏ ਵਿੱਚ ਇੱਕ 3 ਨੰਬਰ ਦਾ ਅਜਿਹਾ ਕੌਫਰ ਦੇਖੋ ਇੱਕ ਕੇਸ ਆਇਆ ਕਹਿੰਦੇ ਲੇਡੀ ਡੈਥ ਹੋਈ ਹੈ கரੰਟ ਲੱਗਨ ਦਾ ਸੀ ਮਾਮਲਾ ਜੀ ਅ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈ ਤੇ ਬਿਲਕੁਲ ਸਵੇਰੇ ਆਇਆ ਸੀ ਕਿ ਪੇਸ਼ੈਂਟ ਡਾਟ ਡੈਥ ਸੀ ਪਰ ਇਲੈਕਟ੍ਰਿਕ ਸ਼ੋਰਗਨ ਨਾਲ ਉਹ ਡੈਥ ਹੋਈ ਸੀ ਆਪ ਕੋਡ ਸਟ੍ਰੀਟ ਬੋਡੀ ਕੇਰੀ ਮੋਟਲ ਸ਼ਿਫਟ ਕਰਤੀ ਤੇ ਉਹਨੂੰ ਪੋਸਟਕਾਟੋਂ ਹੋਏਗਾ ਤੇ ਕੀ ਇਲੈਕਟ੍ਰਿਕ ਸ਼ਾਰਟ ਕੀ ਮੇ ਲੱਗ ਗਿਆ ਉਹ ਦੱਸਿਆ ਕੋਸਣਾ ਨੂੰ ਸਰ ਜੋ ਉਹਦਾ ਵੀਡੀਓ ਦਿਖਾਈ ਉਹਦੇ ਤੋਂ ਆਪਣਾ ਦਾ ਜਿਹੜੀ ਕੋਰਟਿਕ ਵਾਲੀ ਹੈਲਤ ਹੁੰਦੀ ਹੈ ਜਿਹੜੀ ਮੇਲੇ 'ਚ ਲਗਾਈ ਜਾਂਦੀ ਹੈ ਉਹਦਾ ਵੀ ਬਾਇਸ ਤੋਂ ਵੀ ਕਰੰਟ ਲੱਗਿਆ ਨਿਕਿਆ ਕਿ ਕਿਸੇ ਮੇਲੇ ਹੱਥ ਨਾਲ ਲੱਗਿਆ ਕਿਵੇਂ ਲੱਗਿਆ ਉਹ ਫਿੱਟ ਸੀ ਜਿਹਦੀ ਨਾ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ